ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਨਵੀਂ ਵੀਡੀਓ ਬੇਹੱਦ ਤੇ ਖਾਸ ਤੁਹਾਡੇ ਲਈ ਤੋਹਫੇ ਲੈ ਕੇ ਆ ਗਿਆ ਮਿੱਤਰੋ। ਬੂਰੀ ਦੇ ਸ਼ੌਕੀਨ ਵੀਰਾਂ ਲਈ ਬੂਰੀ ਦਾ ਨਗੀਨਾ ਲੈ ਕੇ ਆ ਗਿਆ, ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਲਈ ਨੀਲੀ ਰਾਵੀ ਦਾ ਨਗੀਨਾ ਲੈ ਕੇ ਆ ਗਿਆ। ਦੋ ਕੱਟੀਆਂ ਲੈ ਕੇ ਆ ਗਿਆ ਮਿੱਤਰੋ, ਤੇ ਦੋਵੇਂ ਕੱਟੀਆਂ ਤੁਹਾਡੇ ਫੁੱਲ ਕੰਮ ਦੀਆਂ, ਦੁੱਧ ਨਾਲ ਪਲੀਆਂ ਹੋਈਆਂ, ਸਮੀਆਂ ਹੋਈਆਂ ਕੱਟੀਆਂ ਮਿੱਤਰੋ, ਦੋਵੇਂ ਕਰਮਾਂ ਵਾਲੀਆਂ।
ਵਿਖਾ ਥਣ ਬਹੁਤ ਝੋਲੀ ਬਹੁਤ ਚੰਗੀ ਲੱਗੀ।
ਤੇ ਜਿਹੜੀ ਬੂਰੀ ਕੱਟੀ ਆ ਨਾ ਮਿੱਤਰੋ, ਤੁਹਾਨੂੰ ਇੱਕ ਗੱਲ ਦੱਸ ਦਵਾਂ, ਗੁਲਾਬੀ ਚਮੜੀ ਦੇ ਵਿੱਚ ਬੂਰੀ ਨੀਲੀ ਬੂਰੀ ਕੱਟੀ ਆ, ਸੌਰੀ ਨੀਲੀ। ਸਿੰਗ ਦਾ ਡਿਜ਼ਾਈਨ ਚੰਗਾ ਵਾ, ਪਲੀ ਬਹੁਤ ਵਧੀਆ ਵਜਨਦਾਰ ਕੱਟੀ ਆ। ਆਓ ਮਿਲਦੇ ਆ ਇਹਦੇ ਨਾਲ ਦੇ ਮਾਲਕ ਨੂੰ, ਕੇਵਲ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਵਾੜਾ ਭਾਈ ਕੇ ਪਿੰਡ ਦੇ ਵਿੱਚ ਆ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ। ਸਤਿ ਸ਼੍ਰੀ ਅਕਾਲ ਕੇਵਲ ਭਾਈ, ਹੋਰ ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ, ਫਿਰ ਸਾਰੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ? ਹੋਰ ਸਿਹਤਾਂ ਠੀਕ ਠਾਕ ਆ?
ਹਾਂ ਠੀਕ ਠਾਕ, ਤੁਸੀਂ ਦੱਸੋ ਵੀਰੇ।
ਠੀਕ ਆ। ਕੇਵਲ ਬਾਈ ਮੈਨੂੰ ਐ ਦੱਸ ਵੀ ਬੂਰੀ ਕੱਟੀ ਦੀ ਕਿੰਨੀ ਉਮਰ ਆ?
1 ਸਾਲ ਦੀ ਹੈ ਵੀਰੇ।
1 ਸਾਲ ਦੀ ਆ।
ਹਾਂ,
ਤੇ ਪਤੰਦਰਾ ਇਹੋ ਜਿਹਾ ਕਿਹੜਾ ਗਜਰੇਲਾ ਖਵਾਉਂਦਾ ਰਿਹਾ ਇਹਨੂੰ ਜਿਹੜਾ ਏਡੀ ਵੱਡੀ ਕਰ ਲਈ?
ਗਜਰੇਲਾ ਸਮੀ ਸਵਾਈ ਹੈ ਨਾ, ਚੰਗੂ ਆਈ ਚੰਗੇ ਕਰੂੰਗਾ ਨਾ, ਘਰਾਨੇ ਵਾਲੇ ਕਰਵਾਈ ਚੰਗੀ।
ਠੀਕ ਆ।
ਝੋਲੀ ਬਹੁਤ ਕੱਟੀ ਕੈਮ ਲੱਗੀ, ਥਣ ਥੁਣ ਬੜਾ ਕੱਟੀ, ਸੰਭੀ ਸੰਭੀ ਕਟਾਈ ਹੈ।
ਗੁਲਾਬੀ ਚਮੜੀ ਦੇ ਵਿੱਚ ਆ ਹਨਾ ਬਾਈ?
ਗੁਲਾਬੀ ਚਮੜੀ ਦੇ ਕੋਈ ਕਮੀ ਪੇਸ਼ੀ ਨਹੀਂ ਕੱਟੀ ਦੇ ਵਿੱਚੋਂ।
ਕਮੀ ਪੇਸ਼ੀ ਦਾ ਵਾਕਿਆ ਹੀ ਕੋਈ ਨਹੀਂ, ਪੈਸਿਆਂ 'ਚ ਕੱਢ ਦਿੰਦੇ ਆ ਨਾ ਤੁਸੀਂ, ਤੁਹਾਡੇ 'ਚ ਤਾਂ ਨਹੀਂ ਪੈਸੇ ਹੁੰਦੇ।
ਹਾਂ ਨਹੀਂ ਫਿਰ ਮੈਂ ਚੀਜ਼ ਨਗੀਨੇ ਦੇ ਲੱਗਦੇ ਨਾ ਫਿਰ ਪੈਸੇ।
ਤੇ ਮੈਨੂੰ ਐਂ ਦੱਸ ਵੀ ਕਿੰਨੇ ਦੀ ਦੇਣੀ ਆ? ਕਾਟੇ ਵਾਟੇ ਕਰਦੀ ਜਾਵਾਂ, ਜਿੱਥੇ ਰੱਸਾ ਫਰਾਉਣਾ ਡਾਲੇ ਤੇ ਚੜਾਉਣਾ।
ਕੋਈ ਨਾ ਮੌਕੇ ਤੇ ਫਿਰ ਹੋ ਜਾਊਗਾ ਕੋਈ ਮਾਨਤਾਨ, ਕੋਈ ਕਰ ਲਾਂਗੇ ਮਾਨਤਾਨ ਕੋਈ ਮੌਕੇ ਤੇ।
ਕਿੰਨੇ ਚੋਂ? ਕਿੰਨਾ ਮੁੱਲ ਕਿੰਨਾ?
35,000।
35,000 ਮੁੱਲ ਆ, ਮਾਣ ਤਾਨ ਕਰ ਦੇਂਗਾ ਖੁੱਲਾ?
ਹਾਂ ਹਾਂਜੀ ਖੁੱਲਾ,
ਮੰਨ ਲਾ ਕਹਿਣ ਤੋਂ ਭਾਵੇਂ ਮੇਰਾ ਇਹ ਵੀ ਕਿਰਾਇਆ ਭਾੜਾ ਤਾਂ ਛੱਡ ਦੇਗਾ ਅਗਲੇ ਨੂੰ।
ਜ਼ਰੂਰ ਜ਼ਰੂਰ ਛੱਡਾਂਗੇ ਜੀ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਫਿਰ। ਲੈ ਵੀ ਮਿੱਤਰੋ, ਬਹੁਤ ਸੋਹਣੀ ਕੱਟੀ ਆ ਯਾਰ, ਜਿਹੜਾ ਲੈ ਜਾਊਗਾ ਭਰਾ ਮੰਨ ਲਓ ਮੈਂ ਟਿਕਾਣੇ ਦੀ ਤਿਆਰ ਪੂਰੀ ਹੋਊਗੀ, ਕਹਿਣ ਦੀ ਗੱਲ ਨਹੀਂ ਗੀ। ਪਲੀ ਦੁੱਧ ਦੇ ਨਾਲ ਕੱਟੀ, ਵਜਨਦਾਰ ਪੂਰੀ ਮਿੱਤਰੋ, ਪੂਰਾ ਨਗੀਨਾ ਟੌਪ ਦਾ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੁਸੀਂ ਆ ਕੇ ਵੀ ਜਦੋਂ ਕੋਲੇ ਬੈਠੇ ਨਾ ਤੇ ਗਵੰਡੀਆਂ ਦੀਆਂ ਨਜ਼ਰਾਂ ਤੋਂ ਬਚਾਉਣ ਦੇ ਲਈ ਤੁਸੀਂ ਜਾਂਦਿਆਂ ਹੀ ਕਾਲਾ ਛਿੱਤਰ ਬੰਨੋਗੇ ਇਹਦੇ ਤੇ, ਇਹ ਮੇਰੀ ਪੱਕੀ ਗੱਲ ਆ ਹਨਾ ਬਾਈ। ਤੇ ਬਾਕੀ ਕੱਟੀ ਦੇ ਵਿੱਚ ਬਰੀਕੀ ਬਹੁਤ ਚੰਗੀ ਆ ਤੇ ਝੋਲੀ ਦੀ ਬਹੁਤ ਚੰਗੀ ਆ, ਤੇ ਚਮੜੀ ਤੁਸੀਂ ਦੇਖ ਲਓ ਇਹਦੀ ਜਮਾ ਕਾਗਜ਼ੀ ਚਮੜੀ ਆ, ਦੁੱਧ ਵਾਲੀ ਚਮੜੀ ਆ। ਕਿਉਂਕਿ ਕੱਟੀ ਲੈਣ ਲੱਗੇ ਹਮੇਸ਼ਾ ਇਹ ਚੀਜ਼ਾਂ ਗੌਰ ਕਰਿਆ ਕਰੋ, ਝੋਲੀ, ਚਮੜੀ, ਪਿੱਠ ਪੂਰਾ, ਇਹ ਤਿੰਨ ਚੀਜ਼ਾਂ ਵੇਖ ਕੇ ਜਿਹੜਾ ਕੱਟੀਆਂ ਲੈਣ ਲੱਗ ਪਿਆ ਸਮਝ ਲਓ ਕੱਟੀਆਂ ਦੇ ਵਿੱਚ ਕਬਜ਼ਾ ਪਊਗਾ।
ਹਾਂ
ਬਾਈ ਨੀਲੀ ਰਾਵੀ ਦੀ ਕੱਟੀ ਕਿੰਨੇ ਦੀ ਆ?
1 ਸਾਲ ਦੀ ਵੀਰੇ ਉਹ ਵੀ।
1 ਸਾਲ ਦੀ ਆ।
ਹਾਂਜੀ
ਤੇ ਸਿੰਗ ਇਹਦੇ ਕਿੱਧਰ ਨੂੰ ਜਾਂਦੇ ਆ?
ਸਿੰਗ ਵੀਰੇ ਮੋੜੂ ਕੁੰਡੇ, ਬੱਚੀ ਤਾਂ ਹੈਗੀ ਜੇ, ਕਿਹੜਾ ਉਮਰ ਦੀ।
ਨਹੀਂ ਸ਼ਾਇਦ ਮੈਨੂੰ ਐ ਦੱਸਣਾ ਵੀ ਮੀਨੇ ਕਰਦੀ ਆ ਕਿ ਕਿਵੇਂ ਕਰਦੀ ਏ?
ਨਹੀਂ ਨਹੀਂ ਮੀਣੀ ਤਾਂ ਨਹੀਂ, ਨਹੀਂ ਨਹੀਂ ਕੁੰਡੀ ਹੈ।
ਸਿੰਗ ਹਿੱਲਦੇ ਤਾਂ ਨਹੀਂ? ਠੀਕ ਆ, ਓਕੇ। ਤੇ ਵੀਰੇ ਇਹ ਮਤਲਬ ਝੋਲੀ ਝਾਲੀ ਦੀ ਵੀ ਚੰਗੀ ਆ, ਮੂਹਰਲੇ ਪੈਰ ਹੈ ਨਹੀਂ ਨਾ ਵੀਰੇ?
ਹਾਂ ਬਹੁਤ ਕੱਟੀ ਝੋਲੀ ਮੂਹਰਲੇ ਥੱਲੇ ਖੁਰਜੇ ਨਾ ਥੱਲੇ ਜਵਾਬ ਥੋੜੇ ਜਿਹੇ ਥੋੜੇ ਹੈਗੇ ਮਾੜੇ ਮਾੜੇ ਜਿਹੇ।
ਠੀਕ ਆ, ਇਹ ਕਿੰਨੇ ਦੀ
ਇਹਦਾ ਵੀਰੇ 30,000 ਰੁਪਇਆ।
ਜੇ ਕੋਈ ਜੋੜਾ ਲੈ ਲਵੇ ਬਈ ਘਾਟੇ ਵਾਟੇ ਕਰਕੇ?
ਕਰ ਲਾਂਗੇ ਮਾਨਤਾਨ।
ਠੀਕ ਹੈ, ਤੋਰੀ ਬਾਈ। ਲੈ ਵੀ ਮਿੱਤਰੋ, ਨੀਲੀ ਰਾਵੀ ਦੀ ਵੀ ਕੱਟੀ ਚੰਗਾ ਪੈਰਾਂ ਦੇ ਵਿੱਚ ਚੰਗੀ ਆ, ਦੇਖੋ ਤੁਸੀਂ। ਮੱਥੇ ਪਟਾ, ਬਰੀਕੀ ਸਾਰੀ ਚੰਗੀ ਆ। ਅਜੇ ਐਤਕੀ ਕੇਵਲਾ ਬਾਈ ਹੋਰ ਤਾਂ ਨਹੀਂ ਮੈਨੂੰ ਪਤਾ, ਕੱਟੀਆਂ ਚੰਗੀਆਂ ਲਿਆਇਆ ਤੂੰ। ਪੈਸੇ ਤਾਂ ਫਿਰ ਵਾਕਈ ਤੇਰੀ ਗੱਲ ਆ, ਨਗੀਨੇ ਤੇ ਲੱਗਣਗੇ ਹੀ ਅਗਲੇ ਦੇ, ਹਨਾ?
ਹਾਂਜੀ।
ਪਰ ਜਾਨਵਰ ਤਾਂ ਲੈ ਕੇ ਆਇਆ ਨਾ।
ਵੀਰੇ ਜਾਨਵਰ ਆਪਾਂ ਚੰਗਾ ਹਮੇਸ਼ਾ ਹੀ ਚੰਗਾ ਲਿਆਈਦਾ ਹੈਗਾ। ਜਿਹੜੇ ਵੀ ਜਿੰਨੇ ਵੀ ਚਾਹਵਾਨ ਹੈਗੇ ਵੀਰੇ, ਸਾਨੂੰ ਸਾਰੇ ਹੀ ਕਹਿੰਦੇ ਹੈਗੇ ਵੀ ਤੂੰ ਜਾਨਵਰ ਚੰਗੇ ਹੀ ਲਿਆਉਂਦਾ।
ਹਾਂ, ਲੈ ਵੀ ਕੇਵਲ ਬਾਈ ਨੰਬਰ ਦਈ ਕਰਾਂ ਦੀ।
81950 39727।
ਹਾਂ ਗਾ। ਇੱਕ ਵਾਰੀ ਹੋਰ ਆਉਣ ਦੇ।
81950 39727।
ਹਾਂ, ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਕੇਵਲ ਦੇ ਨਾਲ ਤੁਸੀਂ ਗੱਲਬਾਤ। ਦੋਵੇਂ ਜਾਨਵਰ ਦਿਖਾਤੇ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ। ਸ਼ੁਕਰੀਆ, ਜਿਉਂਦੇ ਰਹੋ।